ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੱਗੇ ਬਣਾਉਣ ਮੱਕੀ ਦੀਆਂ ਰੋਟੀਆਂ। ਤੇ ਕਾਫੀ ਦਿਨ ਹੋ ਗਏ, ਪਤਾ ਨਹੀਂ ਇਹ ਮੌਸਮ ਹੀ ਸ਼ਾਇਦ ਇਦਾਂ ਦਾ ਆ ਵੀ ਰੋਟੀ ਖਾਣ ਨੂੰ ਨਾ, ਕਣਕ ਦੀ ਰੋਟੀ ਖਾਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਮੈਂ ਸਾਰੇ ਜਣੇ ਦੱਸਿਓ ਵੀ ਕਿਹਦੇ ਕਿਹਦੇ ਨਾਲ ਇਦਾਂ ਹੁੰਦੀ ਆ ਵੀ ਭੁੱਖ ਲੱਗੀ ਹੁੰਦੀ ਆ ਪਰ ਰੋਟੀ ਖਾਣ ਨੂੰ ਨਹੀਂ ਦਿਲ ਕਰਦਾ। ਤੇ ਫਿਰ ਮੈਂ ਕਿਹਾ ਚਲੋ ਅੱਜ ਆਪਾਂ ਮੱਕੀ ਦੀਆਂ ਰੋਟੀਆਂ ਬਣਾਉਂਦੇ ਆ। ਤੇ ਪਰ ਆਟਾ ਜਿਹੜਾ ਆਪਣਾ ਉਹ ਸਹੀ ਨਹੀਂ ਪੀਸਿਆ ਹੈਗਾ, ਥੋੜਾ ਨਾ ਜਦੋਂ ਜੁੜਦਾ ਨਹੀਂ ਤਾਂ ਰੋਟੀਆਂ ਮੇਰੀਆਂ ਵਿੰਗੀਆਂ ਟੇਢੀਆਂ ਹੀ ਆ। ਕਹਿਓ ਨਾ ਵੀ ਰੋਟੀਆਂ ਇਦਾਂ ਦੀਆਂ ਆ। ਤੇ ਮੈਂ ਉਹਦਾ ਚਕਲਾ ਤੇ ਲਿਫਾਫਾ ਵੀ ਕੋਲ ਰੱਖਿਆ, ਮੈਂ ਕਿਹਾ ਚਲੋ ਇੱਥੇ ਵੀ ਬਣਾ ਕੇ ਦੇਖਦੀ, ਪਰ ਗੱਲਬਾਤ ਜਿਹੀ ਨਹੀਂ ਬਣਦੀ ਹੈਗੀ। ਤੇ ਅਸੀਂ ਲੱਗੇ ਹੋਏ ਆ 8 ਵਜੇ ਦੇ ਲੱਗੇ ਹੋ ਤਾਂ ਸਾਨੂੰ 9 ਵੱਜ ਗਏ ਆ ਹੁਣ। ਤੇ ਟਾਈਮ ਧੁੱਪ ਆ ਗਈ ਆ। ਤੇ ਹੁਣ ਆਪਾਂ ਬਣਾ ਲਈਏ ਫਟਾਫਟ ਪਹਿਲਾਂ ਰੋਟੀਆਂ ਤੇ ਬਾਕੀ ਦੇਖਦੇ ਬਾਅਦ ਚ ਕੰਮ ਕਾਰ। ਠੀਕ ਆ ਜੀ। ਤੇ ਸਾਰੇ ਜਾਣੇ ਦੱਸਿਓ ਵੀ ਮੌਸਮ ਹੀ ਇਦਾਂ ਦਾ ਆ ਕਿ ਸੱਚੀ ਸਾਰਿਆਂ ਨੂੰ ਭੁੱਖ ਨਹੀਂ ਲੱਗਦੀ, ਸੁਸਤੀਆਂ ਜਿਹੇ ਵਾਲੇ ਦਿਨ ਪਏ ਹੋ ਆ। ਮੰਮੀ ਵੀ ਕਰਦੇ ਸੀਗੇ, ਮੰਮੀ ਕਹਿੰਦੀ ਰੋਟੀ ਨਹੀਂ ਖਾ ਹੁੰਦੀ ਹੈਗੀ ਵੀ ਰੋਟੀ। ਮੈਂ ਕਿਹਾ ਚਲੋ ਅੱਜ ਅਸੀਂ ਮੱਕੀ ਦੀਆਂ ਰੋਟੀਆਂ ਬਣਾ ਲੈਂਦੇ ਆ। ਓਹੋ।
ਤੇ ਅੱਜ ਆਪਾਂ ਕੀ ਕਹਿੰਦੇ ਇਹਨੂੰ, ਮੱਕੀ ਆਲੀਆਂ ਰੋਟੀਆਂ ਪਕਾਉਣ ਲੱਗੇ ਆ। ਦਹੀਂ ਨਾਲ ਖਾਣੀਆਂ ਇਹ। ਜੇ ਤੁਸੀਂ ਖਾਣੀਆਂ, ਸਾਡਾ ਪਿੰਡ ਹੈਗਾ ਦਿਓਵਾਲ, ਆ ਜਿਓ ਖਾਣ ਨੂੰ।
ਬੜਾ ਸੋਚ ਕੇ ਕਿਹਾ ਆ ਜਿਓ ਖਾਣ ਨੂੰ।
ਆਟਾ ਲੈ ਆਓ, ਸਾਡਾ ਆਟਾ ਨਹੀਂ ਵਧੀਆ ਹੈਗਾ, ਰੋਟੀ ਨਹੀਂ ਸਹੀ ਪੱਕਦੀ। 2 ਘੰਟੇ ਹੋ ਗਏ ਸਾਨੂੰ ਲੱਗਿਆਂ ਨੂੰ। ਸਹੀ ਨਹੀਂ।
ਜੇ ਕਿਸੇ ਨੇ ਖਾਣਾ ਤਾਂ ਆ ਜਿਓ ਪਲੀਜ਼, ਕਿਰਪਾ ਕਰਕੇ। ਇਸ ਕਰਕੇ ਉਮੀਦ ਕਰਦੇ ਹਾਂ ਤੁਸੀਂ ਜ਼ਰੂਰ ਆਓਗੇ।
ਦਹੀਂ, ਲੱਸੀ ਨਾਲ ਮੱਖਣ, ਹੈਨਾ? ਜਿਵੇਂ ਮੱਖਣ ਦਾ ਨਾਂ ਸੁਣ ਕੇ ਹੱਸਦਾ।
ਉਹਦਾ ਮੇਰੇ ਪਾਪਾ ਦਾ ਨਾਂ ਆ।
ਮੰਮੀ ਵੀ ਲੱਗੇ ਬੋਲਣ, ਮੰਮੀ ਵੀ ਲੱਗੇ।
ਇਹ ਫਿਰ ਆਦਾ ਸੀ ਮੈਂ ਆਪਣੇ ਤੋਂ ਮੁੰਡੇ ਦੀ ਬੇਇੱਜ਼ਤੀ ਕਰਦੀ ਪਈ ਆ।
ਪਹਿਲਾਂ ਤੂੰ ਕੀਤੀ ਮੱਖਣ।
ਲਓ ਜੀ, ਇੱਧਰ ਆਪਾਂ ਡਰਮ ਦੇ ਵਿੱਚ ਪਾਉਣੇ ਆ ਦਾਣੇ ਤੇ ਡਰਮ ਆਪਾਂ ਧੁੱਪੇ ਰੱਖ ਦਿੱਤਾ ਹੈ ਸਾਫ਼ ਕਰਕੇ, ਇਹਨੂੰ ਧੁੱਪ ਲਵਾਉਣੀ ਆ। ਤੇ ਸਾਰੇ ਜਾਣੇ ਕਮੈਂਟਾਂ 'ਚ ਦੱਸਿਓ ਵੀ ਕਿੰਨੇ ਕਿੰਨੇ ਦਾਣੇ ਪਾ ਲਏ ਆ। ਪਤਾ ਨਹੀਂ ਤੁਸੀਂ ਕਮੈਂਟ ਹੀ ਨਹੀਂ ਕਰਦੇ, ਪਤਾ ਨਹੀਂ ਤੁਹਾਡਾ ਕੀ ਜ਼ੋਰ ਲੱਗਦਾ, ਕਮੈਂਟ ਕਰਕੇ ਦੱਸ ਦਿਆ ਕਰੋ। ਕੋਈ ਚੀਜ਼ ਵਧੀਆ ਲੱਗਦੀ ਨਾ ਨਹੀਂ ਲੱਗਦੀ, ਆਪਣੀ ਰਾਏ ਜ਼ਰੂਰ ਦਿਆ ਕਰੋ ਕਮੈਂਟਾਂ 'ਚ, ਠੀਕ ਆ ਜੀ। ਅੱਛਾ ਜੀ। ਆਓ ਤੁਹਾਨੂੰ ਇੱਕ ਚੀਜ਼ ਦਿਖਾਈਏ। ਉਹ ਨਾ ਦੀ ਨੇ ਪਿੱਛੇ ਉੱਥੇ ਐਡਜਸਟ ਫੈਨ ਲਗਾਇਆ ਹੈਗਾ ਤੇ ਉਹ ਹੁਣ ਉਹਨਾਂ ਨੇ ਗੱਤਾ ਉੱਥੇ ਲਗਾ ਦਿੱਤਾ ਹਨਾ। ਤੇ ਆਹ ਦੇਖੋ ਇੱਧਰ ਸਾਰਾ ਖਲਾਰਾ ਖਲੂਰਾ ਬਾਹਰ ਕੱਢ ਕੇ ਸਿੱਟ ਦਿੱਤਾ। ਤੇ ਇੱਥੇ ਨਾ ਜਿਹੜੀ ਸ਼ਹਿਰਕ ਨੇ ਆਲ੍ਹਣਾ ਪਾਇਆ ਹੈਗਾ ਤੇ ਉਹ ਦੀ ਦੇ ਨਾ ਬਾਰ-ਬਾਰ ਸਿਰ 'ਚ ਠੂੰਗੇ ਮਾਰ ਕੇ ਜਾਂਦੀ ਆ। ਤੇ ਦੀ ਨੇ ਅੱਜ ਡਰਦੀ ਨੇ ਰੋਟੀ ਵੀ ਅੰਦਰ ਹੀ ਬਣਾਈ ਆ।
ਆਹੋ, ਅੱਜ ਬਾਹਰ ਨਹੀਂ ਅੱਗ ਬਾਲੀ ਚੁੱਲ੍ਹੇ 'ਚ।
ਬਾਲੀ, ਮੈਂ ਬਾਲਣ ਲੱਗੀ ਸੀ, ਉਹ ਹਟਦੀ ਨਹੀਂ ਮਾਰਨ ਨੂੰ।
ਬਾਰ-ਬਾਰ ਮਾਰ ਕੇ ਜਾਂਦੀ ਹੈ ਨਾ।
ਬਾਰ-ਬਾਰ ਮਾਰਦੀ ਆ।
ਹਾਂ, ਦੇਖ ਲਓ, ਉਹਨੂੰ ਪਤਾ ਆ ਵੀ ਮੇਰਾ ਨਾ ਘਰ ਢਾਤਾ ਆ।
ਉਹ ਵੀ ਕਿੰਨੇ ਦਿਨ ਗਏ ਉਹਨੂੰ?
ਕਿੰਨੇ ਦਿਨ ਹੋ ਗਏ ਮਾਰਦੀ ਨੂੰ?
10-15 ਦਿਨ ਹੋ ਗਏ ਹੋਣੇ।
ਲੈ ਤਾਂ ਆਈ ਨਹੀਂ, ਮੈਂ ਕਿਹਾ ਦੇਖਾਂ ਕਿੱਥੇ ਕੁ ਆਉਂਦੀ, ਇੱਥੇ ਕੰਧ ਤੇ ਬਹਿੰਦੀ ਆ ਕੇ, ਹਨਾ?
ਆਹੋ, ਉਹ ਦੇਖਦੀ ਆ ਤੇ ਠੁੰਗੇ ਮਾਰਦੀ ਆਣ ਆਣ ਕੇ।
ਆਹਾ, ਦੇਖ ਲਾ, ਜਾਨਵਰ ਨੇ ਇਨਸਾਨ ਨਾਲ ਵੈਰ ਪਾ ਲਿਆ, ਦੀ ਨਾਲ ਵੈਰ ਪੈ ਗਿਆ ਸ਼ਹਿਰਕ ਦਾ। ਹੁਣ ਜਦੋਂ ਇਹ ਆਊਗੀ ਨਾ ਸ਼ਹਿਰਕ, ਤਾਂ ਤੁਸੀਂ ਬਾਹਰ ਖੜੇ ਹੋਇਓ, ਮੈਂ ਦੇਖਣਾ ਆ ਠੁੰਗਾ ਮਾਰ ਕੇ ਜਾਂਦੀ ਕਿ ਨਹੀਂ। ਸਿਰ ਤੇ ਲੈ ਲਿਓ ਕੁਛ।
ਮੈਂ ਲੱਗਾ ਤੋਲੀਆ ਲੈ ਕੇ। ਹਾਂ। ਫੇਰ ਮੈਂ ਸੁੰਬਰਿਆ, ਮੈਂ ਪਹਿਲਾਂ ਪਹਿਲਾਂ ਉਹ ਸੁੰਬਰਤਾ, ਮੈਂ ਕਿਹਾ ਇੱਥੋਂ ਬਾਅਦ ਚ ਨਹੀਂ ਸੁੰਬਰਦੀ ਆ।
ਆਹੋ।
ਫੇਰ ਮੈਂ ਕਿਹਾ ਹੁਣ ਆਉਂਦੇ ਤੇ ਪਹਿਲਾਂ ਉਹ ਕਢਾਉਣੀ ਆ ਵਿੱਚੋਂ।
ਹੈਂ?
ਮੈਂ ਕਿਹਾ ਉਹ ਮੈਂ ਫੜਾ ਕੇ ਆਈ ਤੇਰੇ ਭਾਜੀ ਨੂੰ ਦੁੱਧ।
ਹਾਂ।
ਉਹ ਤੇ ਸਿਰ ਦੇ ਉੱਤੇ ਮਾਰਨ ਲੱਗ ਪਈ।
ਫੇਰ ਸਵੇਰੇ ਵੀ?
ਸਵੇਰੇ।
ਅੱਛਾ, ਉਦਣ ਜਿੱਦਣ ਆਪਾਂ ਉਧਰ ਨੂੰ ਚੱਲੇ ਸੀ ਕਲੋਨੀਆਂ ਨੂੰ, ਉਦਣ ਤੇ ਗੇਟ ਬੰਦ ਕਰਦੇ ਸੀਗੇ, ਉਦਣ ਵੀ ਮਾਰ ਕੇ ਗਈ ਹੈ ਨਾ?
ਫੇਰ ਮੈਂ ਸੁੰਬਰਦੀ, ਫੇਰ ਵੀ ਮਾਰਦੀ ਸੀ।
ਹਾਂ ਹਾਂ।
ਮੈਨੂੰ ਪਤਾ ਲੱਗਾ ਆ ਕਿ ਘੱਟ ਹੁੰਦੀ ਆ।
ਆਹੋ, ਉਹਦਾ ਹੁਣ ਦੁਸ਼ਮਣੀ ਪੈ ਗਈ ਤੁਹਾਡੇ ਨਾਲ ਦੀ। ਆਹ ਦੀਦੀ ਖੜੇ ਆ ਇੱਥੇ, ਇਹ ਆਹ ਦੇਖੋ ਘੁੰਮਦੀ ਆ ਸ਼ਹਿਰਕ। ਅੱਜ ਤੁਹਾਨੂੰ ਦਿਖਾਉਣਾ ਵੀ ਜਾਨਵਰ ਦਾ ਇਨਸਾਨ ਨਾਲ ਵੈਰ। ਇਹ ਆਹ ਦੇਖਿਆ, ਦੀ ਕਿੱਦਾਂ ਇਕੱਠੀ ਹੋ ਕੇ ਖੜੀ ਆ। ਇਹ ਆਹ ਖੜੀ, ਇਹ ਆਹ ਲੱਗੀ ਆਉਣ।
ਮਾਰ ਲਓ।
ਉਹ ਜਾਂਦੀ ਕੋਲ ਕੋਲ ਦੀ ਆ, ਵੱਜਦਾ ਨਹੀਂ ਠੂੰਗਾ, ਡਰਦੀ ਮਾਰਦੀ ਨਹੀਂ ਉਹ। ਉਹ ਬਹਿ ਗਈ ਆ ਹੁਣ ਉਹ ਪੈਪ ਜੇ ਤੇ ਜਾ ਕੇ। ਆਊਗੀ ਤਾਂ ਸਹੀ ਫੇਰ। ਆਹੋ।
ਬਹਿ ਤਾਂ ਇੱਥੇ ਹੀ।
ਇੱਥੇ ਤੁਸੀਂ ਇੱਥੇ ਬੈਠੋ। ਆਹੋ। ਦੀਦੀ ਕਿੱਦਾਂ ਉਹ ਢੱਕ ਢੁੱਕ ਕੇ।
ਫਿਰ ਉਹਨੇ ਕਹਿਣਾ ਵੀ ਤੇਰਾ ਮਾਰਨਾ ਮੈਨੂੰ।
ਉਹ ਮੈਨੂੰ ਲੱਗਦਾ ਹੁਣ ਡਰ ਗਈ ਆ। ਇੱਥੇ ਤੱਕ ਤੁਸੀਂ ਘੁੰਮਿਓ ਦੀ।
ਬੂਹਾ ਲਾਉਣ ਜਾ ਤਾਈ, ਬੂਹਾ।
ਆਹੋ। ਉਹ ਉੜ ਗਈ ਆ, ਆਊਗੀ ਫੇਰ।
ਆਹੋ, ਉਹਦੇ ਉਹਦੇ ਖੜੀ।
ਹਾਂ, ਕਿੱਥੇ ਆ?
ਉਹ ਆ ਟੈਂਕੀ ਤੇ ਚੜ੍ਹ ਗਈ।
ਦੇਖਦੀ ਆ ਬਸ ਉਹ। ਉਹ ਆ ਟੈਂਕੀ ਦੇ ਉੱਤੇ।
ਖੜਕਾ ਵੀ ਕਰੋ।
ਨਹੀਂ, ਇੱਦਾਂ ਹੀ ਮਾਰ ਮਾਰ ਕੇ ਜਾਂਦੀ ਆ।
ਆਹੋ, ਇਹ ਉਹ ਨਾਲ ਵੀ ਆ ਕੋਈ, ਆਹ ਦੇਖੋ ਇੱਕ ਹੋਰ ਆ। ਆਹੋ। ਇਹ ਜੋੜੀ ਆ ਮੈਨੂੰ ਲੱਗਦਾ, ਤੇ ਹੁਣ ਤੁਹਾਡੇ ਨਾਲ ਵੈਰ ਲੈਂਦੇ ਆ। ਆਹ ਦੇਖ ਲਓ, ਉਦਾਂ ਹੀ ਆ ਘਾਹ ਜਿਹਾ ਵਿੱਚ, ਆਂਡੇ ਤਾਂ ਨਹੀਂ ਆ? ਹਾਂ, ਘਾਹ ਹੀ ਆ। ਵੈਰ ਪਾ ਲਿਆ ਵੀ ਇਹਨੇ ਹੁਣ ਤੁਹਾਡੇ ਨਾਲ। ਉਹ ਆਉਂਦੀ ਆ, ਹਾਂ, ਠੁੰਗੇ ਮਾਰ ਕੇ ਜਾਂਦੀ ਆ ਉਹਦੇ ਚ। ਉਹ ਆਉਂਦੀ ਆ, ਮੈਨੂੰ ਲੱਗਦਾ ਸਾਨੂੰ ਦੇਖ ਕੇ ਮੁੜ ਜਾਂਦੀ ਆ। ਆਹੋ, ਇਹ ਉਹ ਪੱਟਦੀ ਆ ਉੱਥੋਂ, ਹਾਂ।
ਤੇ ਜਾ ਬਾਹਰ, ਬਾਹਰ ਜਾ ਤੂੰ। ਹੁਣ ਨੀ ਮੈਂ ਜਾਣਾ।
ਹੁਣ ਤਾਈ ਨੂੰ ਡਰ ਲੱਗਦਾ ਵੀ ਕਿਤੇ ਫੇਰ ਨਾ ਠੁੰਗਾ ਵੱਜ ਜੇ।
ਸਿਰ ਤੇ ਮਾਰਦੀ ਨਾ, ਜ਼ੋਰ ਨਾਲ ਵੱਜਦਾ।
ਹਾਂ, ਜ਼ੋਰ ਨਾਲ ਭਾਵੇਂ ਵਿੱਚ ਗਲੀ ਕਰ ਦੇਵੇ, ਛੇਕ ਵੀ ਹੋ ਸਕਦਾ। ਆਹੋ, ਦੇਖਦੀ ਆ ਵੀ ਮੈਂ। ਆਹੋ, ਦੱਸ ਹੈ, ਇਹ ਤਾਂ ਫੇਰ ਵੈਰ ਹੀ ਪਾਇਆ ਹੈ ਇਹਨੇ ਪੱਕਾ, ਇਹਨੂੰ ਪਤਾ ਆ, ਨਹੀਂ ਤਾਂ ਹੋਰ ਨਹੀਂ ਕਿਸੇ ਤੇ ਮਾਰਦੀ। ਹਾਂ।
ਇਹਨੂੰ ਪਤਾ ਵੀ ਤੁਸੀਂ ਜਦ ਵਿੱਚੋਂ ਘਾਹ ਜਿਹਾ ਕੱਢਿਆ, ਇਹਦਾ ਆਲਣਾ ਢਾਇਆ, ਤੁਹਾਡਾ ਹੀ ਮਾਰਨੇ। ਉਹਦੇ ਪਾੜ ਹੀ ਦਿੱਤਾ ਆ ਮੈਨੂੰ ਲੱਗਦਾ ਇਹਨੇ।
ਪਛਾਣ ਹੋ ਗਈ ਤਾਈ ਦੀ।
ਹਾਂ, ਦੇਖਦੀ ਆ ਵੀ ਮੈਂ ਕਿੱਦਾਂ ਉਹਨੂੰ ਕਰਾਂ। ਦੇਖ ਲਓ ਵੀ ਓਦਾਂ ਕਹਿਣ ਨੂੰ ਜਾਨਵਰ ਆ, ਪਤਾ ਪਰ ਸਾਰੇ ਹੀ ਆ।
ਹੋਰ ਪਾਸੇ ਥਾਂ ਥੋੜੇ ਉੱਥੇ ਕਰ ਲਾ।
ਆਹੋ ਵੀ ਇੰਨੇ ਥਾਂ ਆ। ਚਲ ਗਈ। ਦੇਖਦੀ ਆ ਇਹ ਕੋਲ ਦੀ ਲੰਘ ਲੰਘ ਜਾਂਦੀ ਆ। ਦੇਖਦੀ ਆ ਵੀ ਮੈਂ ਕਿੱਦਾਂ ਕਰਾਂ।
ਮਾਰ ਦੇ ਛੇਤੀ।
ਅਸੀਂ ਦੇਖ ਲਓ ਕਿੱਦਾਂ ਸਿਰ 'ਚ ਗਲੀਆਂ ਕਰਾਉਣ ਨੂੰ ਖੜੇ ਆ। ਹੁਣ ਆ ਜਾਓ ਇੱਧਰ ਨੂੰ।
ਇਹ ਆਇਆ, ਇਹ ਆਇਆ, ਛੇਤੀ ਛੇਤੀ।
ਸਿੰਮੀ ਨੂੰ ਕਿੱਦਾਂ ਵੀ ਮਾਰ ਦਵੇ ਠੁੰਗਾ ਫਟਾਫਟ ਤਾਈ ਦੇ। ਕੋਲ ਦੀ ਜਾਂਦੀ ਲੰਘ ਕੇ, ਉਹਦਾ ਮਾਰਿਆ ਨਹੀਂ ਆ, ਉਹਦਾ ਉੜ ਉੜ ਕੇ ਜਾਂਦੀ ਕੋਲ ਦੀ। ਇਹ ਕੋਲ ਦੀ ਚਲ ਜਾਂਦੀ ਆ। ਉਹ ਦੂਜਾ ਵੀ ਘੁੰਮਦਾ ਉਹਦੇ ਨਾਲ ਦਾ।
ਨਹੀਂ ਆਇਆ ਨਾ, ਕੱਢ ਲੈ ਆਪਣਾ ਵੈਰ ਛੇਤੀ।
ਸਿੰਮੀ ਨੂੰ ਕਿੰਨਾ ਚਾਅ ਆ ਵੀ ਤਾਈ ਦੇ ਟੁੰਗਾ ਮਾਰੇ ਛੇ ਛੇਤੀ, ਮੈਂ ਦੇਖਾਂ। ਧਿਆਨ ਰੱਖਣਾ ਪੈਣਾ। ਮਿੱਠੂ, ਸੌਂ ਗਿਆ ਤੂੰ? ਮਿੱਠੂ, ਮਿੱਠੂ, ਚੂਰੀ ਖਾਣੀ ਆ? ਮਿੱਠੂ ਬੋਲਦਾ ਹੀ ਨਹੀਂ।
ਇਹ ਤਾਂ ਹੁਣ ਇਦਾਂ ਪਿੱਛੇ ਨੂੰ ਕਰ।
ਮਿੱਠੂ।
ਤੇ ਅਸੀਂ ਰੱਖਿਆ ਆ।
ਇਹ ਬੋਲਦਾ ਹੈਗਾ ਪਹਿਲਾਂ?
ਬੋਲਦਾ ਉਹਨਾਂ ਨੇ।
ਹਾਂ, ਇੱਥੇ ਕੀ ਆ ਹੋ ਜਾਂਦਾ ਇਹਨੂੰ ਆ ਕੇ ਫੇ।
ਹੋਰੇ ਲਿਆਂਦਾ ਤਾਂ ਉਹ ਇਹਨੂੰ ਲੈ ਕੇ ਜਾਣਾ।
ਆ ਦੇ ਮਿੱਠੂ, ਮਿੱਠੂ, ਚੂਰੀ ਖਾਣੀ? ਮਿੱਠੂ, ਖਾਣੀ ਚੂਰੀ? ਰੈਂਬੋ ਤੇ ਕੋ ਹੋਣਾ ਕੁਛ ਨਹੀਂ ਆ, ਬਸ ਇਹਦਾ ਰੌਲਾ ਹੀ ਆ ਰੈਂਬੋ ਦਾ। ਕਿੱਥੇ ਹੁਣ ਵੜ ਗਿਆ ਉਹ? ਉਦੋਂ ਇਦਾਂ ਟੱਪਿਆ ਵੀ ਪਤਾ ਨਹੀਂ ਇਹਨੇ ਖਰੇ ਚੂਹਾ ਫੜ ਹੀ ਲੈਣਾ ਆ। ਕਿੱਥੇ ਚਲ ਗਿਆ ਹੁਣ? ਹੈ ਨਹੀਂ, ਬਸ ਤੂੰ ਬਸ ਭੌਂਕਣ ਜੋਗਾ ਹੀ ਆ, ਹੈ ਨਹੀਂ ਤੇਰੇ ਚ ਦਮ ਦੁਮ। ਚੂਹਾ ਤੇ ਤੋਂ ਫੜ ਨਹੀਂ ਹੁੰਦਾ। ਡਰਮਾਂ ਥੱਲੇ ਜਾ ਕੇ ਲੁਕ ਗਿਆ।
ਬਿੱਲੀ ਨਾ ਜਿਹੜਾ ਚੂਹਾ ਫੜੂੰਗੀ।
ਕਿਉਂ, ਕੁੱਤੇ ਫੜਦੇ ਹੁੰਦੇ ਆ।
ਕੁੱਤੇ ਥੋੜੀ, ਕੁੱਤੇ ਫੜਦੇ ਹੁੰਦੇ ਚੂਹਾ?
ਹੋਰ?
ਬਿੱਲੀਆਂ ਫੜਦੀਆਂ ਹੁੰਦੀਆਂ।
ਬਿੱਲੀਆਂ ਫੜਦੀਆਂ। ਅੱਛਾ। ਮੈਂ ਕਿਹਾ ਉੱਥੇ ਨਾ ਉਹ ਚੂਹਾ ਹੈਗਾ, ਰੈਂਬੋ ਬੜਾ ਟੁੱਟ ਕੇ ਪਿਆ ਉਹਨੂੰ ਭੱਜ ਕੇ, ਤੇ ਪਹਿਲਾਂ ਮੈਨੂੰ ਦੱਸਿਓ ਵੀ ਇਹ ਕੁੱਤੇ ਚੂਹੇ ਨਹੀਂ ਫੜਦੇ। ਅੱਛਾ, ਮੈਨੂੰ ਅੱਜ ਪਤਾ ਲੱਗਾ।
ਬਿੱਲੀ ਫੜ।
ਉਹ ਬਿੱਲੀ ਫੜਦੀ ਹੁੰਦੀ, ਮੈਨੂੰ ਤਾਂ ਸਿੰਮੀ ਨੇ ਦੱਸਿਆ। ਉਹ ਮੋਟਾ ਜਿਹਾ ਹੈ ਇੱਥੇ ਡਰਮਾਂ ਦੇ ਥੱਲੇ।
ਹੈਗਾ ਇੱਥੇ, ਉਹ ਲਿਆਉਣੀ ਦਵਾ ਦੇ। ਉਹ ਇੱਕ ਨੇ ਬੰਦੇ ਨੂੰ ਕਿਹਾ ਸੀ, ਕਹਿੰਦਾ ਉਹ ਥਿੰਬੜ 'ਚ ਰੱਖ ਦੇ ਮਾੜੀ ਜਿਹੀ, ਉਹ ਲੀਚ ਚ ਲਪੇਟ ਕੇ, ਮੁਸ਼ਕ ਜਿਹਾ ਬਹੁਤ ਆਉਂਦਾ।
ਅੱਛਾ।
ਉਹ ਦਵਾ ਲੈ
ਨਹੀਂ, ਉਹ ਤਾਂ ਫਿਰ ਦਵਾਈ ਚੜ੍ਹਨੀ ਆ, ਉਦਾਂ ਕਿਤੇ ਕੱਢੋ ਨਾ, ਇੱਥੇ ਵੜ ਗਿਆ ਉਹ ਆ ਕੇ ਬਾਹਰੋਂ, ਰੈਂਬੋ ਨੂੰ ਪਤਾ ਲੱਗ ਗਿਆ ਤਾਂ ਉਹ ਭੌਂਕਿਆ।
ਉਹ ਬਾਹਰੋਂ ਆਉਂਦਾ ਯਾਰ ਹੁਣ ਨਾਲ।
ਉਹ ਉੱਥੋਂ ਆਉਂਦਾ ਹੋਣਾ ਨਾ ਪੈਪ ਥਾਣੀ।
ਇੱਥੇ ਰੱਖੀ ਦਾ ਹੈ ਆਪਾਂ।
ਹਾਂ, ਇੱਥੋਂ ਹੀ ਆਇਆ ਬਸ ਫੇ। ਆਹ ਤੇ ਆਹ ਪੈਪ ਵਿੱਚ ਦੀ ਆਉਂਦਾ।
ਉਹਦਾ ਪਤਾ ਨਹੀਂ ਕਿੱਥੋਂ ਆ, ਬਾਹਰ ਪੱਕੀ ਤਾਂ ਸੜਕ ਆ।
ਪੱਕੀ ਤੇ ਆਉਣਾ ਉਹਨੇ ਇੱਥੋਂ ਦਾਣੇ ਦੂਣੇ ਖਾ ਕੇ ਚੱਲ ਜਾਣਾ।
ਅੱਛਾ।
ਫਿਰ ਉੱਥੋਂ ਹੀ ਲੰਘ ਚੱਲ ਜਾਂਦਾ।
ਹੂੰ।
ਉਹ ਬੜਾ ਸੋਹਣਾ ਬੱਟਾ ਰੱਖਿਆ।
ਉਹਦੇ ਲਈ ਡਰਮਾ ਥੱਲੇ ਹੀ ਆ, ਤੁਸੀਂ ਲਾਉਣ ਲੱਗ ਪਏ।
ਡੈਡੀ ਬੋਲੇ ਚੂਹਾ, ਮੈਂ ਕਿਹਾ ਨਹੀਂ ਮਰ।
ਕੀ ਹੋਇਆ? ਪਾਪਾ ਹੀ ਕਹਿੰਦੇ ਵੀ ਚੂਹਾ
ਮੰਮੀ ਨੇ ਚੂਹਾ ਕਿੱਥੇ, ਮੈਂ ਕਿਹਾ ਕੌਣ ਨਹੀਂ ਮਰ।
ਨਿਵਰ ਅੰਦਰ ਆ। ਉਹਨੂੰ ਹੁਣ ਤੁਸੀਂ ਅੰਦਰ ਹੀ ਰੱਖਣਾ, ਇੱਥੇ ਇੱਟ ਲਾਉਣ ਲੱਗ ਪਏ ਆ।
ਉਹ ਜੁਗਾੜ ਤਾਂ ਬਣਾ ਵਾ, ਚੱਲ ਜੂਗਾ ਰਾਤ ਨੂੰ ਫਿਰ।
ਅੱਛਾ।
ਸਵੇਰ ਨੂੰ ਲਾ ਤਾਂ ਦੂੰਗਾ।
ਤੁਸੀਂ ਤਾਂ ਨਹੀਂ ਇੱਥੋਂ ਆਹ ਸ਼ੈੱਡ ਤੇ ਇੱਥੇ ਜਿਹੜੇ ਉਹ ਕਬੂਤਰਾਂ ਨੇ ਆਲਣੇ ਜੇ ਪਾਏ ਸੀਗੇ, ਤੋੜ ਤਾਂ ਨਹੀਂ ਦਿੱਤੇ ਤੁਸੀਂ? ਹੈਂ? ਜਿਹੜੇ ਇੱਥੇ ਆਹ ਸ਼ੈੱਡ ਦੇ ਇੱਥੇ ਆਲਣੇ ਜੇ ਪਾਇਓ ਸੀਗਾ ਉਹ ਪੱਖੇ ਦੇ ਕੋਲ ਉਹਨਾਂ ਨੇ ਕਬੂਤਰਾਂ ਨੇ।
ਉਹ ਉੱਥੇ ਕਿਹੜਾ ਟਿਕਦਾ ਸੀ ਆਣਾ ਦਾ।
ਹਾਂ।
ਡੇਪਾਂ ਦਾ ਇੱਕ ਦਿਨ ਕਾਂ, ਮੰਮੀ ਕਹਿੰਦੀ ਕਾਂ ਉੱਥੇ ਵੜ ਗਿਆ ਬੱਚੇ ਲਿਆ ਕੇ।
ਅੱਛਾ, ਆਪ ਹੀ ਡਿੱਗ ਜਾਂਦਾ ਸੀ ਨਾ ਉੱਥੋਂ।
ਉਹ ਕਾਂ ਵੀ ਇੱਕ ਦਿਨ ਵੜ ਗਿਆ ਨਾ ਖੁੱਲੀ ਰਹਿ ਦਾ।
ਅੱਛਾ।
ਕਾਂ ਨੂੰ ਵੀ ਪਤਾ ਲੱਗ ਗਿਆ, ਮੰਮੀ ਦੱਸਦੀ, ਮੰਮੀ ਕਹਿੰਦੀ ਕਾਂ ਵੜ ਗਿਆ ਇੱਥੇ।
ਬਸ ਫਿਰ ਕਿਤੇ ਆਪ ਨਾ ਢਾਇਓ ਅੱਗੇ ਉਧਰ ਉਹ ਸੋਨੂ ਦੀ ਦੇ ਲੱਗੀ ਉਹ ਸ਼ਹਿਰ ਕਠੂੰਗੇ ਮਾਰਨ, ਹੋਰ ਨਾ ਕਿਤੇ ਕਬੂਤਰ ਆ ਕੇ ਇੱਥੇ ਸਾਡੇ ਸਿਰ 'ਚ ਗਲੀਆਂ ਕਰ ਜਾਣ।
ਕਾਂ ਉਹ ਨਹੀਂ, ਉਹ ਟਿਕਦੇ ਨੇ, ਆਨਾ ਨਹੀਂ ਟਿਕਦਾ। ਉਦਣ ਉਹ ਆਪਾਂ ਵੀ ਲਿਆ ਕੇ ਉਹ ਰੱਖੇ ਸੀ ਆਨੇ, ਉਹ ਚ ਵੜਦੇ ਨਹੀਂ ਉਹ।
ਹਾਂ, ਉਹਨਾਂ 'ਚ ਨਹੀਂ ਵੜਦੇ ਕਿੱਥੇ, ਉਹ ਵਿੱਚ ਹੀ ਆ ਕਿਤੇ ਹਨਾ।
ਉਹਨਾਂ ਚ ਨਹੀਂ ਵੜਦੇ, ਆਪ ਬਣਾ ਕੇ ਨਾ, ਆਪ ਬਣਾ ਕੇ ਘਰ ਜਾ, ਫਿਰ ਉੱਥੇ ਆਂਡੇ ਉਂਡੇ ਦਿੰਦੇ ਏਦਾਂ।
ਹੂੰ।
ਹੋਰ ਘਰ ਚ ਨਹੀਂ ਵੜਦੇ।
ਪਰ ਦੇਖ ਲਓ ਜਾਨਵਰ ਨੂੰ ਇੰਨਾ ਪਤਾ ਵੀ ਮੇਰਾ ਘਰ ਇਹ ਬੰਦੇ ਨੇ ਢਾਇਆ ਹਨਾ, ਕਿੰਨੀ ਸਮਝ ਆ ਕਹਿਣ ਨੂੰ ਜਾਨਵਰ ਆ।
ਉੱਪਰ ਬਣਾ ਵੀ ਉਹ ਗਲਤ ਜਗ੍ਹਾ ਦਿੱਤਾ ਨਾ, ਉੱਤੇ ਹਵਾ ਕੱਢਣੀ ਬਾਹਰ, ਜਿੱਦਾਂ ਕੀ ਕੀ ਹੁੰਦਾ ਹਵਾ ਬੈਸਮੈਂਟ ਜਿੱਦਾਂ ਬਾਹਰ ਨੂੰ ਨਿਕਲਣ ਹਵਾ।
ਆਹੋ, ਉਹ ਐਡਜਸਟ ਫੈਨ ਲਗਾਇਆ ਹੋਇਆ ਸੀ ਹਵਾ ਕੱਢਣ ਵਾਲਾ ਉਹਨਾਂ ਨੇ।
ਉਹ ਨਾ ਟਿਕਣੀ ਚਾਹੀਦੀ, ਘਾਹ ਘੂਹ ਜਾਂ ਹੁੰਦਾ ਮੰਨ ਲਓ ਉੱਥੇ ਉੱਥੇ ਬਣਾ ਦਿੰਦੇ।
ਹੂੰ।
ਉੱਥੇ ਟਿਕਦੀ ਨਹੀਂ ਜਗ੍ਹਾ, ਉਹ ਦਿਖਾ।
ਆਹੋ, ਉੱਥੇ ਉਹ ਡਿੱਗ ਜਾਂਦਾ ਆ ਕਿਉਂਕਿ ਉਹ ਸਟੈਂਡ ਗੋਲ ਆ ਪੈਪ।
ਉਹ ਗੋਲ ਪੈਪ ਆ ਸਾਰੇ ਲੱਗੇ ਉਹ ਤਾਂ, ਸਾਰੇ ਗੋਲ ਪੈਪ ਆ, ਉਹ ਟਿਕਦਾ ਨਹੀਂ ਉਹਦਾ ਆਣਾ ਜਾਂ।
ਹਾਂ, ਤਾਂ ਹੀ ਫਿਰ।
ਕਈ ਵਾਰ ਬਣਾਇਆ ਇਹਨਾਂ ਨੇ ਆ, ਹੋਰ ਨਹੀਂ ਆਲੇ ਦੁਆਲੇ ਬਣਾਇਆ।
ਆਹੋ।
ਮੈਂ ਪੱਖਾ ਇੱਥੇ ਲਾਇਆ ਸੀਗਾ, ਹਾਂ ਦੇ ਇੱਧਰ ਤਾਰ ਜੀ ਉਹ ਉੱਧਰ ਚੱਕ ਕੇ ਲਾਇਆ।
ਹਾਂ, ਉਹ ਪੱਖੇ ਦੇ ਵਿੱਚ ਪਾਇਆ ਸੀ, ਉਹਦੇ ਵਿੱਚ ਵੀ ਨਹੀਂ ਬਣਿਆ ਹਨਾ।
ਉਹ ਵੀ ਹੁਣ ਮੈਂ ਲਾ ਹੀ ਲੈਣਾ, ਉਹ ਵੀ ਲਾ ਦੇਣਾ ਇੱਥੋਂ, ਇਹ ਬੰਦੇ ਕਰਦਾ ਇਹਨਾਂ ਘਰ ਇੱਧਰ ਬਣਾ ਕੇ ਦਿੰਦੇ ਆ। ਉਹ ਪਰ ਉਹ ਚ ਵੜਦੇ ਨੇ, ਤਿੰਨ ਚਾਰ ਲਿਆ ਕੇ ਟੰਗੇ ਸੀ ਨਾ ਇੱਥੇ ਆਲੇ ਦੁਆਲੇ।
ਆਹੋ। ਘਰ ਬਣਾ ਕੇ ਦੇਣੇ ਹੁਣ ਹਨਾ।
ਉਹ ਚਾਰ ਟੰਗੇ ਸੀਗੇ ਯਾਰ, ਨਹੀਂ ਵੜਦੇ ਉਹ, ਪਤਾ ਨਹੀਂ ਕੀ ਗੱਲ ਆ।
ਖਾ ਜਾਂਦੇ ਸਿਰ ਚ।
ਉਦਾਂ ਨਹੀਂ, ਉਹ ਵੜਦੇ ਨਹੀਂ ਉਹ।
ਇਦਾਂ ਲੱਗਿਓ ਕਰਨ ਕੱਲ ਉਹ ਦੁੱਧ ਲੈਣ ਆਉਂਦੇ ਸਾਡੇ ਦੀਦੀ, ਤਾਂ ਉਹਨਾਂ ਦਾ ਨਾ ਛੋਟਾ ਜਿਹਾ ਮੁੰਡਾ ਆ, ਮੈਨੂੰ ਲੱਗਦਾ ਫਸਟ ਸੈਕਿੰਡ ਚ ਸ਼ਾਇਦ ਪੜਦਾ ਹੋਣਾ ਆ ਉਹ। ਤੇ ਉਹ ਵਿਚਾਰੇ ਦੁੱਧ ਲੈਣ ਆਏ, ਮੰਮੀ ਨੇ ਇਹਨੂੰ ਰੋਟੀ ਪਾਈ, ਰੋਟੀ ਪਾ ਕੇ ਅੱਗੇ ਕਦੀ ਨਹੀਂ ਇਹ ਖੁੱਲਾ ਛੱਡੀਦਾ ਹੈਗਾ, ਸਿਰਫ ਰਾਤ ਨੂੰ ਸੌਣ ਦੇ ਟਾਈਮ ਨਾ ਜਦੋਂ ਆਪਾਂ ਦਰਵਾਜ਼ੇ ਗੇਟ ਵਗੈਰਾ ਲਗਾ ਦਈਦੇ ਆ ਉਸ ਟਾਈਮ ਹੀ ਛੱਡਦੇ ਆ। ਅੱਗੇ ਕਿਹੜਾ ਕਦੇ ਛੱਡੇ ਤੁਸੀਂ ਹਨਾ? ਅੱਗੇ ਛੱਡਿਆ ਪਹਿਲਾਂ ਕਦੇ ਖੁੱਲਾ?
ਤੇ ਮੈਂ ਤਾਂ ਦੱਸਿਆ ਮੇਰੇ ਆ ਤੇ ਮੈਂ ਆਪ ਛੱਡ ਦਿਆ ਕਰਨਾ, ਤੁਸੀਂ ਕਿਉਂ ਛੱਡ ਦਿੰਦੇ ਪਹਿਲਾਂ ਫਿਰ?
ਆ ਮੰਮੀ ਨੇ ਕੱਲ ਪਤਾ ਨਹੀਂ ਉਧਰੋਂ ਇੱਕ ਗੇਟ ਵੀ ਖੁੱਲਾ ਆ, ਉਹਨਾਂ ਵਿਚਾਰਿਆਂ ਨੇ ਦੁੱਧ ਲੈਣ ਆਉਣਾ ਸੀਗਾ ਤੇ ਉਹ ਮੰਮੀ ਨੇ ਪਹਿਲਾਂ ਹੀ ਖੁੱਲਾ ਛੱਡ ਦਿੱਤਾ ਕਿਤੇ, ਉਹ ਮੁੰਡੇ ਨੂੰ ਪਿਆ ਇਹ ਕਿ ਮੁੰਡੇ ਲੇਰਾ ਹੀ ਚੱਕ ਦਿੱਤੀਆਂ। ਇੱਥੇ ਸਾਰੇ ਇਕੱਠੇ ਹੋ ਗਏ, ਕਹਿੰਦੇ ਪਤਾ ਨਹੀਂ ਇਹਨਾਂ ਤੇ ਕੀ ਹੋ ਗਿਆ, ਇੰਨਾ ਇੰਨਾ ਸ਼ੁਕਰ ਵੀ ਉਹ ਮੁੰਡੇ ਦਾ ਬਚਾਅ ਹੋ ਗਿਆ। ਉਸ ਤੋਂ ਬਾਅਦ ਮੰਮੀ ਨੇ ਟੈਨਸ਼ਨ ਪਾ ਲਈ।
ਮੰਮੀ ਕਹਿੰਦੇ ਲੈ ਲਾ, ਕਹਿੰਦਾ ਮੈਨੂੰ ਉਲਾਮਾ ਆ ਜਾਣਾ ਸੀਗਾ ਹੁਣ, ਕਹਿੰਦੇ ਜੇ ਉਹਦੇ ਦੰਦ ਮਾਰ ਦਿੰਦਾ।
ਜਾ ਜਾ ਜਾ।
ਇੰਨਾ ਨਾ ਇਹਨੂੰ ਭੂਏ ਚੜਾਇਆ ਕਰੋ, ਇਹਨੂੰ ਦਬਕਾ ਰੱਖਿਆ ਕਰੋ ਥੋੜਾ ਜਿਹਾ।
ਉਹ ਨਿਆਣਿਆਂ ਨੂੰ ਜ਼ਿਆਦਾ ਏਦਾਂ ਹੀ ਪੈਂਦਾ ਹੈ, ਬਹੁਤ ਹਰਾਮੀ ਆ।
ਹਾਏ, ਉਹ ਵਿਚਾਰਾ ਨਿੱਕਾ ਜਿਹਾ ਹੈਗਾ ਆ, ਉਹਨੂੰ ਜੇ ਕਿਤੇ ਦੰਦ ਮਾਰ ਦਿੰਦਾ। ਉਹ ਵਿਚਾਰੇ ਅੱਜ ਉਹ ਦੀਦੀ ਦੱਸਦੇ ਸੀਗੇ, ਉਹ ਮੁੰਡੇ ਨੂੰ ਬੁਖਾਰ ਵੀ ਚੜ ਗਿਆ ਕਹਿੰਦੇ, ਜਿੱਦਾਂ ਕੱਲ ਡਰ ਗਿਆ।
ਨਾ ਛੱਡਿਆ ਕਰ, ਮੈਂ ਆਪ ਹੀ ਆਣ ਕੇ ਛੱਡਿਆ ਕਰਨਾ ਇਹਨੂੰ।
ਇਹ ਛੱਡੀ ਦਾ ਹੀ ਨਹੀਂ ਕਦੀ, ਫੇਰ ਵੀ ਪਤਾ ਨਹੀਂ ਕੱਲ ਮੰਮੀ ਨੂੰ ਕੀ ਆਇਆ ਦਿਲ 'ਚ।
ਰੋਟੀ ਪਾ ਦੇ, ਮੈਂ ਲੇਟ ਵੀ ਹੋ ਗਿਆ, ਰੋਟੀ ਪਾ ਦੋ ਉੱਥੇ, ਮੈਂ ਆਪ ਹੀ ਛੱਡ ਦਿਆ ਕਰਨਾ।
ਕੱਲ ਮੰਮੀ ਵਿਚਾਰੀ ਦੇ ਉੱਦਾਂ ਹੀ ਮੰਮੀ ਨੇ ਛੱਡ ਦਿੱਤਾ, ਅੱਗੇ ਨਾ ਕਦੀ ਪਿੱਛੇ, ਤਾਂ ਉਹ ਵਿਚਾਰੇ।
ਉਹ ਇਹ ਬੱਝਿਆ ਰਹਿੰਦਾ ਨਾ, ਵੀ ਜ਼ਹਿਰੀਲਾ ਜਿਹਾ ਹੋ ਜਾਂਦਾ ਜਿੱਦਾਂ ਬੱਝਿਆ ਰਹਿੰਦਾ ਸਾਰਾ ਦਿਨ, ਫਿਰ ਮੈਂ ਹੀ ਆਣ ਕੇ ਛੱਡਣਾ ਹੁੰਦਾ ਸਾਰੀ ਰਾਤ। ਫਿਰ ਹੁਣ ਇਹਨੇ ਘੁੰਮਣਾ ਚੜ੍ਹ ਕੇ, ਫਿਰ ਇਹਨੂੰ ਬੰਨ੍ਹਣਾ 5-6 ਵਜੇ ਨਾਲ।
ਹੂੰ ਉਹ ਬਾਈ ਫੇਰ ਇੱਕ ਉਦਾਂ ਇਹ ਚੀਜ਼ ਆ ਵੀ ਇਹਦੀ ਰਾਖੀ ਬਹੁਤ ਆ ਹਨਾ।
ਹੁਣ ਘੁੰਮੀ ਜਾਣਾ ਇਹਨੇ।
ਇਹ ਸਿਰਫ ਘਰ ਦੇ ਵਿੱਚ ਹੀ ਕਿ ਓਪਰੇ ਬੰਦੇ ਨੂੰ ਤਾਂ ਵੜਨ ਨਹੀਂ ਦਿੰਦਾ, ਇਹ ਚੀਜ਼ ਆ। ਪਰ ਇਹ ਆ ਵੀ ਇਦਾਂ ਖੁੱਲਾ ਰਾਤ ਨੂੰ ਹੀ ਛੱਡੇ, ਦਿਨ ਨੂੰ ਨਾ ਛੱਡੇ, ਇਦਾਂ ਤਾਂ ਫਿਰ ਕਿਸੇ ਦੇ ਦੰਦ ਮਾਰ ਸਕਦਾ ਆ ਇਹ।
ਦੰਦ ਉਹ ਡਾਕਟਰ ਦੇ ਮਾਰ ਹੀ ਦਿੱਤਾ ਸੀ ਉਹਨੇ, ਠੀਕ ਆ ਲਾਉਣ ਲੱਗਾ।
ਆਹੋ, ਐਡਾ ਸ਼ੁਕਰ ਲੈ ਤਾਂ ਰਾਹ ਉਹਦੇ ਜਾਂ ਗੇਟ ਲੱਗਾ ਆ, ਰਾਹ 'ਚ ਜਿਹੜਾ ਕੋਈ ਜਾਂਦਾ ਨਾ ਉਹ ਪਰਛਾਵਾਂ ਉਹਨੂੰ ਦੀਦਾ, ਤਾਂ ਵੀ ਭੌਂਕਦਾ ਆ।
ਲੱਗ ਪਿਆ, ਗੇਟ ਦੇ ਕੋਲ ਚਲ ਗਿਆ ਵਾ।
ਆਹੋ, ਗੇਟ ਦੇ ਕੋਲ ਪਹੁੰਚ ਗਿਆ ਆ।
ਲੱਗ ਪਿਆ, ਹੁਣ ਸ਼ੁਰੂ ਹੋ ਗਿਆ ਭੌਂਕਣਾ ਇਹਨੇ।
ਆਹ, ਪਤਾ ਨਹੀਂ ਇਹਨੂੰ ਕੀ ਕੀ ਦੀਦਾ ਆ ਇੱਥੋਂ ਇਹਨੂੰ। ਰੈਂਬੋ, ਓ ਰੈਂਬੋ।
ਵਿੱਚੇ ਵੜੀ ਜਾਂਦਾ ਗੇਟ ਦੇ ਨੁਕਸ ਦੇ।
ਆਹੋ, ਵੀ ਜਿੱਦਾਂ ਗੇਟ ਦੇ ਥੱਲੇ ਹੋਏ ਨੇ ਲੰਘ ਹੀ ਜਾਣਾ ਹੁੰਦਾ ਕਿਤੇ, ਪਤਾ ਨਹੀਂ ਆ ਵੀ ਥੱਲੇ ਉਹਦੀ ਨਿਕਲ ਜਾਣਾ ਤੂੰ ਭਲਾ। ਹੱਦ ਹੀ ਹੋ ਗਈ ਇਹਦੀ। ਤਾਂ ਡਰਦਾ ਵੀ ਤੁਹਾਡੇ ਤੋਂ ਹੀ ਆ ਇਹ, ਹੋਰ ਨਹੀਂ ਕਿਸੇ ਤੋਂ ਡਰਦਾ। ਲੋ ਜੀ, ਆਪਾਂ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਜਿਹੜੇ ਹੁੰਦੇ ਨਾ ਜਾਨਵਰਾਂ ਦੇ ਆਲ੍ਹਣੇ, ਉਹਨਾਂ ਨੂੰ ਢਾਇਆ ਨਾ ਕਰੋ, ਨਹੀਂ ਤਾਂ ਉਹ ਵੈਰ ਪਾ ਲੈਂਦੇ ਆ। ਤੇ ਅੱਜ ਤੁਸੀਂ ਦੇਖਿਆ ਹੀ ਹੋਣਾ ਨਾ ਉਹ ਵੀਡੀਓ ਦੇ ਵਿੱਚ ਵੀ ਕਿੱਦਾਂ ਉਹ ਦੀਦੀ ਦੇ ਸ਼ਹਿਰ ਠੁੰਗੇ ਮਾਰ ਮਾਰ ਜਾਂਦੀ ਸੀਗੀ। ਤਾਂ ਇੱਕ ਚੀਜ਼ ਮੈਂ ਹੋਰ ਸਾਰਿਆਂ ਨੂੰ ਕਹਿਣੀ ਸੀਗੀ ਵੀ ਕਮੈਂਟ ਜ਼ਰੂਰ ਕਰਿਆ ਕਰੋ, ਵੀ ਕਈਆਂ ਦੇ ਦਿਲ 'ਚ ਹੋਣਾ ਵੀ ਪਤਾ ਨਹੀਂ ਇਹਨੂੰ ਕੀ ਮਿਲ ਜਾਣਾ ਕਮੈਂਟਾਂ ਦੇ ਨਾਲ, ਹਨਾ। ਮਿਲਣਾ ਕੁਛ ਨਹੀਂ, ਇਹ ਆ ਵੀ ਤੁਹਾਡੇ ਪਿਆਰ ਦਾ ਪਤਾ ਲੱਗ ਜਾਂਦਾ। ਤੇ ਇੱਕ ਨਾ ਮੇਰੀਆਂ ਦੋ ਭੈਣਾਂ ਆ ਵੀ ਜਿਨ੍ਹਾਂ ਨੂੰ ਮੈਂ ਮਤਲਬ ਕਿ ਕਦੀ ਮਤਲਬ ਕਿ ਕਿਹਾ ਹੀ ਨਹੀਂ ਅੱਜ ਤੱਕ ਵੀ, ਉਹ ਫੇਰ ਵੀ ਉਹਨਾਂ ਨੇ ਹਰੇਕ ਵੀਡੀਓ ਤੇ ਕਮੈਂਟ ਹੁੰਦਾ। ਇੱਕ ਮੇਰੀ ਭੈਣ ਮਨਪ੍ਰੀਤ ਕੌਰ ਤੇ ਇੱਕ ਕੋਮਲ, ਇਹਨਾਂ ਦੇ ਹਰੇਕ ਵੀਡੀਓ ਤੇ ਬਹੁਤ ਸੋਹਣੇ ਕਮੈਂਟ ਹੁੰਦੇ ਆ ਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੀ ਆ। ਤੇ ਦੀ ਤੁਸੀਂ ਇੱਦਾਂ ਹੀ ਆਪਣਾ ਪਿਆਰ ਦਿਖਾਉਂਦੇ ਰਹੋ ਤੇ ਇੱਦਾਂ ਹੀ ਆਪਣੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਠੀਕ ਆ ਜੀ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।